ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਸੁਖਮਿੰਦਰ ਸਿੰਘ ਜੀ।
ਹਾਂਜੀ।
ਤੇ ਆਪਣਾ ਬਈ 99 ਸਟੋਰ ਆ ਪੱਖੋ ਕੈਂਚੀਆਂ।
ਠੀਕ ਹੈ ਜੀ।
ਹਾਂਜੀ, ਤੇ ਸਾਰਾ ਸਮਾਨ 99 ਵਾਲਾ ਵੀ ਹੈ ਤੇ ਮਹਿੰਗੀ ਆਈਟਮਾਂ ਵੀ ਹੈਗੀਆਂ।
ਠੀਕ ਹੈ ਜੀ।
ਆ ਤੁਸੀਂ ਦੇਖ ਸਕਦੇ ਹੋਗੇ।
ਠੀਕ ਹੈ ਜੀ। ਹਾਂਜੀ।
ਆ ਸਟੀਲ ਦੀਆਂ ਬਾਲਟੀਆਂ ਵਗੈਰਾ ਆਹ 99 ਚ ਹੀ ਹੈ। ਆ 6 ਬੋਤਲਾਂ 99 ਚ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆ ਵੀ 99 ਚ ਹੀ ਹੈ। ਟੀਫਨ ਵਗੈਰਾ 99 ਚ।
99 ਚ?
ਹਾਂ, 99 ਚ।
ਠੀਕ ਹੈ ਜੀ, ਸਾਰਾ ਸਮਾਨ 99 ਦਾ ਬਾਈ। ਪੱਖੋ ਕੈਂਚੀਆਂ ਦੁਕਾਨ ਖੁੱਲ ਗਈ ਬਾਈ ਦੀ।
ਹਾਂ।
ਪਹਿਲਾਂ ਹੀ ਵੀਡੀਓ ਪਾਈ ਸੀ ਆਪਾਂ ਬਾਈ ਦੀ, ਬਹੁਤ ਤੁਸੀਂ ਜ਼ਿਆਦਾ ਪਿਆਰ ਦਿੱਤਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ। ਹਾਂਜੀ ਬਾਈ, ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ, ਠੀਕ ਹੈ ਨਾ, ਬਾਈ ਦੀ 99 ਰੁਪਏ ਵਾਲੀ ਦੁਕਾਨ ਆ। ਠੀਕ ਹੈ ਜੀ, ਬਾਈ ਕੋਲੋਂ ਜ਼ਰੂਰ ਸਮਾਨ ਲੈ ਕੇ ਜਾਓ ਜੀ, ਚਾਹੇ 99 ਰੁਪਏ ਦੀ ਲੈ ਕੇ ਜਾਓ। ਠੀਕ ਹੈ ਨਾ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਦੁਕਾਨ ਤੁਸੀਂ ਦੇਖ ਸਕਦੇ ਹੋ। ਲਓ ਭਰਾ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ।